ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਕਿ ਜਦੋਂ ਵੀ ਜਿਮਨੀ ਚੋਣ ਆਉਂਦੀ ਹੈ, ਸੱਤਾਧਾਰੀ ਪਾਰਟੀ ਦਾ ਪੱਲੜਾ ਭਾਰੀ ਰਹਿੰਦਾ ਹੈ। ਹਾਲਾਂਕਿ ਕਦੇ ਕਦਾਈ ਇਹ ਧਾਰਨਾ ਗਲਤ ਵੀ ਸਾਬਤ ਹੋਈ, ਪਰ ਗੱਲ ਕਰਦੇ ਹਾਂ ਅੱਜ ਤਰਨ ਤਾਰਨ ਜਿਮਨੀ ਚੋਣ ਦੀ, ਜਿਹਨੂੰ ਲੈ ਕੇ ਸਾਰੀਆਂ ਰਾਜਨੀਤਿਕ ਪਾਰਟੀਆਂ ਹੋ ਚੁੱਕੀਆਂ ਨੇ ਪੱਬਾਂ ਭਾਰ। ਮੁੱਖ ਮੰਤਰੀ ਭਗਵੰਤ ਮਾਨ ਕੱਲ ਝਬਾਲ ਦੇ ਵਿੱਚ ਸੀ, ਵੱਡੀ ਰੈਲੀ ਕੀਤੀ ਤੇ ਉੱਥੇ ਹਰਮੀਤ ਸਿੰਘ ਸੰਧੂ ਹੁਰਾਂ ਨੂੰ ਆਪਣਾ ਉਮੀਦਵਾਰ ਐਲਾਨ ਦਿੱਤਾ। ਤੇ ਨਾਲ ਹੀ ਗੱਲ ਕਰੀਏ ਭਾਰਤੀ ਜਨਤਾ ਪਾਰਟੀ ਦੀ, ਤਾਂ ਭਾਰਤੀ ਜਨਤਾ ਪਾਰਟੀ ਹਰਜੀਤ ਸਿੰਘ ਸੰਧੂ ਹੁਰਾਂ ਨੂੰ ਆਪਣਾ ਉਮੀਦਵਾਰ ਬਣਾਉਣ ਜਾ ਰਹੀ ਹੈ। ਨਾਲ ਹੀ ਗੱਲ ਕਰੀਏ ਕਾਂਗਰਸ ਦੀ, ਤਾਂ ਕਹਿੰਦੇ ਨੇ ਕਿ ਕਾਂਗਰਸ ਨੇ ਇੱਥੋਂ ਦਵਿੰਦਰ ਸਿੰਘ ਸੰਧੂ ਹੁਰਾਂ ਦੇ ਉੱਤੇ ਆਪਣਾ ਦਾਅ ਖੇਡਣਾ ਹੈ। ਹਾਲਾਂਕਿ ਗੱਲ ਅਨਿਲ ਜੋਸ਼ੀ ਦੀ ਵੀ ਚੱਲ ਰਹੀ ਹੈ ਕਿ ਉਹ ਹਾਲ ਹੀ ਦੇ ਵਿੱਚ ਇੱਧਰ ਸ਼ਾਮਿਲ ਹੋਏ ਨੇ, ਪਰ ਜੇਕਰ ਇੱਥੇ ਦਵਿੰਦਰ ਸਿੰਘ ਸੰਧੂ ਹੁਰਾਂ ਨੂੰ ਆਪਣਾ ਉਮੀਦਵਾਰ ਬਣਾ ਦਿੱਤਾ ਜਾਂਦਾ ਹੈ ਤਾਂ ਹੋਵੇਗਾ ਤਿੰਨ ਸੰਧੂਆਂ ਦਾ ਟਾਕਰਾ। ਕਿਹੜਾ ਸੰਧੂ ਦੂਜੇ ਸੰਧੂਆਂ ਦੇ ਉੱਤੇ ਰਵੇਗਾ ਭਾਰੀ, ਭਵਿੱਖ ਦਾ ਸਵਾਲ ਹੈ। ਪਰ ਕਹਿੰਦੇ ਨੇ ਕਿ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ। ਕਿਹੜਾ ਸੰਧੂ ਤੁਹਾਨੂੰ ਲੱਗਦਾ ਹੈਗਾ ਮਾਰੇਗਾ ਬਾਜੀ? ਕਮੈਂਟਾਂ ਦੇ ਵਿੱਚ ਆਪਣੀ ਪ੍ਰਤੀਕਿਰਿਆ ਸਾਡੇ ਨਾਲ ਸ਼ੇਅਰ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਇਸ ਜਾਣਕਾਰੀ ਨੂੰ ਅੱਗੇ ਸ਼ੇਅਰ ਕਰੋ।